ਪੰਜਾਬ ਸਰਕਾਰ ਤੁਹਾਡੇ ਦੁਆਰ, ਇਸ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਹਰ ਵਾਰਡ, ਹਰ ਪਿੰਡ ਦੇ ਵਿੱਚ ਸੁਵਿਧਾ ਕੈਂਪ ਲਗਾਏ ਜਾ ਰਹੇ ਹਨ, ਜਿਸ ਵਿੱਚ 44 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਹਨ। ਤਾਂ ਅੱਜ ਮਲੋਟ ਦੇ ਵਿੱਚ ਲਗਾਏ ਗਏ ਸੁਵਿਧਾ ਕੈਂਪਾਂ ਦੇ ਵਿੱਚ ਲੋਕਾਂ ਨੂੰ ਕੀ ਫਾਇਦਾ ਹੋਇਆ, ਕਿੰਨੇ ਤਰ੍ਹਾਂ ਦੇ ਕੰਮ ਹੋਏ, ਆਓ ਆਪਾਂ ਕੈਂਪ ਦੇ ਵਿੱਚ ਜਾ ਕੇ ਇਸ ਪ੍ਰਤੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਜਿਹੜੇ ਉੱਥੋਂ ਦੇ ਲੋਕ ਆਏ ਕੈਂਪਾਂ ਦੇ ਵਿੱਚ, ਤੁਸੀਂ ਦੇਖ ਰਹੇ ਹੋ ਕਾਫੀ ਰਸ਼ ਹੈ, ਲੋਕ ਆਪਣੇ ਆਪਣੇ ਕੰਮ ਕਰਾਉਣ ਦੇ ਵਿੱਚ ਬਿਜੀ ਹੈ। ਵੱਖਰੇ ਵੱਖਰੇ ਕਾਊਂਟਰਾਂ ਦੇ ਵਿੱਚ ਵੱਖਰੇ ਵੱਖਰੇ ਵਿਭਾਗਾਂ ਦੇ ਜਿਹੜੇ ਕਰਮਚਾਰੀ ਆ, ਉਹ ਆਪਣਾ ਕੰਮ ਕਰ ਰਹੇ ਹਨ। ਆਪਾਂ ਇਹ ਤੁਸੀਂ ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਆਪਾਂ ਇਸ ਬਾਰੇ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਆਏ ਹੈ ਤੇ ਜਿਨ੍ਹਾਂ ਨੇ ਕੋਈ ਕੰਮ ਕਰਵਾਏ ਆਪਦੀ, ਤਾਂ ਜਾਣਦੇ ਹਾਂ ਆਪਾਂ ਉਹਨਾਂ ਤੋਂ। ਆਓ ਆਪਾਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਵੀ ਕੈਂਪ ਦਾ ਕੋਈ ਫਾਇਦਾ ਹੋਇਆ ਉਹਨਾਂ ਨੂੰ ਕਿ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਤੁਸੀਂ ਸੁਵਿਧਾ ਕੈਂਪ ਦੇ ਵਿੱਚ ਆਏ ਜਿਹੜੇ ਪੰਜਾਬ ਸਰਕਾਰ ਵੱਲੋਂ ਲਗਾਏ ਜਾ ਰਹੇ ਆ।
ਸਰ।
ਤੁਸੀਂ ਅੱਜ ਕਿਹੜੀ ਸੁਵਿਧਾ ਪ੍ਰਾਪਤ ਕੀਤੀ ਤੇ ਕਿੰਨੀ ਦੇਰ 'ਚ ਪ੍ਰਾਪਤ ਕੀਤੀ, ਮਾੜਾ ਜਿਹਾ ਦੱਸਿਓ ਜੀ।
ਅਸੀਂ ਪੰਜਾਬ ਗੌਰਮੈਂਟ ਵੱਲੋਂ ਜੋ ਸੁਵਿਧਾ ਸੇ ਕੈਂਪ ਲਾਏ ਹੈਗੇ ਆ ਜੀ ਪੱਲੇ ਦੇ ਵਿੱਚ, ਉਹਦੇ ਵਿੱਚ ਰੈਜ਼ੀਡੈਂਸ ਸਰਟੀਫਿਕੇਟ ਮੈਂ 10 ਮਿੰਟਾਂ ਦੇ ਵਿੱਚ ਪ੍ਰਾਪਤ ਕੀਤਾ ਹੈ। ਸੋ ਮੈਂ ਧੰਨਵਾਦ ਆ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ।
ਭੈਣ ਜੀ, ਤੁਹਾਡਾ ਤੁਸੀਂ ਕੀ ਸਰਟੀਫਿਕੇਟ ਬਣਵਾਇਆ ਜੀ ਅੱਜ ਕੈਂਪ ਦੇ ਵਿੱਚੋਂ?
ਜਾਤੀ ਸਰਟੀਫਿਕੇਟ।
ਕਿੰਨੀ ਦੇਰ 'ਚ ਬਣ ਗਿਆ ਜੀ?
10 ਮਿੰਟਾਂ 'ਚ ਬਣ।
10 ਮਿੰਟ। ਅੱਗੇ ਦਫ਼ਤਰ 'ਚ ਜਾਂਦੇ ਸੀ ਤਾਂ?
ਉੱਥੇ 2-3 ਮਹੀਨੇ ਲੱਗ ਜਾਂਦੇ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਇਹ ਪੰਜਾਬ ਸਰਕਾਰ ਦਾ ਕੰਮ?
ਚੰਗਾ ਕੰਮ ਹੀ ਹੋਇਆ, 10 ਮਿੰਟਾਂ 'ਚ ਕੰਮ ਬਣ ਗਿਆ ਇੱਕ ਦਿਨ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਖਜੀਤ ਸਿੰਘ ਵਾਰਡ ਇੰਚਾਰਜ। ਅੱਜ ਮਾਨ ਸਰਕਾਰ, ਆਪ ਦੀ ਸਰਕਾਰ, ਆਪ ਦੇ ਦੁਆਰ ਵਿੱਚ ਜਿਹੜੇ ਮਾਨ ਸਰਕਾਰ ਵੱਲੋਂ ਡੇਲੀ ਦੋ ਦੋ ਪਿੰਡਾਂ ਵਿੱਚ ਤੇ ਦੋ ਦੋ ਵਾਰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਉਹਦੇ 'ਚ ਆਪਾਂ ਨੂੰ ਆਹ ਜਿਹੜੀਆਂ 43 ਤਰ੍ਹਾਂ ਦੀਆਂ ਸੁਵਿਧਾਵਾਂ ਪ੍ਰਾਪਤ ਹੋ ਰਹੀਆਂ ਮਾਨ ਸਾਹਿਬ ਵੱਲੋਂ, ਜਿਹੜੀਆਂ ਮੌਕੇ ਤੇ ਹੀ ਹੱਲ ਕੀਤੇ ਜਾ ਰਹੇ ਆ। ਅੱਜ ਉਹਦੇ ਵਿੱਚੋਂ ਕਈ ਲੋਕਾਂ ਨੇ ਫਾਇਦਾ ਲਿਆ ਜਿਨ੍ਹਾਂ ਦੇ 10 ਮਿੰਟਾਂ ਦੇ ਵਿੱਚ ਹੀ ਸਰਟੀਫਿਕੇਟ ਬਣ ਗਏ। ਜਿਹੜੇ ਕਈ ਸੇਵਾ ਕੇਂਦਰਾਂ ਵਿੱਚ ਜਾ ਕੇ ਲਾਈਨਾਂ 'ਚ ਲੱਗਣਾ ਪੈਂਦਾ ਸੀ, ਧੱਕੇ ਖਾਣੇ ਪੈਂਦੇ ਸੀ, ਉਹ ਮੌਕੇ ਤੇ ਹੀ ਉਹਨਾਂ ਦਾ ਨਿਪਟਾਰਾ ਹੋ ਰਿਹਾ। ਮੌਕੇ ਤੇ ਹੀ ਲੋਕਾਂ ਨੂੰ ਉਹ ਸਰਟੀਫਿਕੇਟ ਪ੍ਰਾਪਤ ਹੋ ਰਹੇ ਆ, ਲੋਕ ਇਹਦਾ ਫਾਇਦਾ ਲੈ ਰਹੇ ਆ।